ਚੌਬੀਸ ਅਵਤਾਰ। ਇਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸੱਚੇ ਗੁਰੂ ਦੀ ਦਇਆ ਨਾਲ ਮਿਲਦਾ ਹੈ। ਸ਼੍ਰੀ ਭਗਉਤੀ ਜੀ ਸਹਾਇ। ਅਥ ਚੌਬੀਸ ਅਵਤਾਰ ਕਥਨੰ। ਹੁਣ ਚੌਬੀਸ ਅਵਤਾਰ ਦਾ ਕਥਨ। ਪਾਤਸ਼ਾਹੀ ਦਸਵੀਂ। ਇਹ ਬਾਣੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ। ਤਵੈ ਪ੍ਰਸਾਦ ਚੌਪਈ, ਤੇਰੀ ਕਿਰਪਾ ਨਾਲ ਚੌਪਈ। ਅਬ ਚੌਬੀਸ ਉਚਰੋ ਅਵਤਾਰਾ। ਹੁਣ ਮੈਂ ਚੌਵੀ ਅਵਤਾਰਾਂ ਦੀ ਕਥਾ ਕਹਿੰਦਾ ਹਾਂ। ਜਹ ਬਿਧ ਤਿਨ ਕਾ ਲਖਾ ਅਖਾਰਾ। ਜਿਸ ਤਰ੍ਹਾਂ ਦੀ ਉਹਨਾਂ ਦੀ ਲੀਲਾ ਅਖਾਰਾ ਵੇਖੀ ਹੈ। ਸੁਣਿਓ ਹੋ ਸੰਤ ਸਭੈ ਚਿਤ ਲਾਈ। ਹੇ ਸੰਤੋ, ਸਾਰੇ ਚਿੱਤ ਲਗਾ ਕੇ ਸੁਣੋ। ਵਰਨਤ ਸਿਆਮ ਜਥਾ ਮਤ ਪਾਈ। ਸਿਆਮ ਕਵੀ ਨੂੰ ਜਿਹੋ ਜਿਹਾ ਚੰਗਾ ਲੱਗਾ ਹੈ, ਉਸ ਦਾ ਆਪਣੀ ਬੁੱਧੀ ਅਨੁਸਾਰ ਵਰਣਨ ਕੀਤਾ ਹੈ। ਜਬ ਜਬ ਹੋਤ ਅਰਿਸ਼ਟ ਅਪਾਰਾ। ਜਦੋਂ ਜਦੋਂ ਧਰਤੀ ਉੱਤੇ ਜਨਤਾ ਨੂੰ ਦੁੱਖ ਦੇਣ ਵਾਲੇ ਅਰਿਸ਼ਟ ਬਹੁਤ ਹੋ ਜਾਂਦੇ ਹਨ। ਤਬ ਤਬ ਦੇਹ ਧਰਤ ਅਵਤਾਰਾ। ਤਦੋਂ ਤਦੋਂ ਪਰਮਾਤਮਾ ਦੇਹ ਧਾਰਨ ਕਰਕੇ ਅਵਤਾਰ ਲੈਂਦਾ ਹੈ। ਕਾਲ ਸਭਨ ਕੋ ਭੇਖ ਤਮਾਸਾ। ਕਾਲ ਸਭ ਦਾ ਤਮਾਸ਼ਾ ਵੇਖਦਾ ਹੈ। ਅੰਤਹਿ ਕਾਲ ਕਰਤ ਹੈ ਨਾਸਾ। ਅਤੇ ਓੜਕ ਉਹੀ ਸਭ ਦਾ ਨਾਸ਼ ਕਰਦਾ ਹੈ। ਕਾਲ ਸਭਨ ਕਾ ਕਰਤ ਪਸਾਰਾ। ਕਾਲ ਸਭ ਦਾ ਪਸਾਰਾ ਕਰਦਾ ਹੈ। ਅੰਤ ਕਾਲ ਸੋਈ ਖਾਪਨ ਹਾਰਾ। ਅੰਤ ਕਾਲ ਹੀ ਸਭ ਨੂੰ ਖਪਾਉਣ ਵਾਲਾ ਹੈ। ਆਪਨ ਰੂਪ ਅਨਤਨ ਧਰਹੀ। ਆਪਣੇ ਤੋਂ ਅਨੰਤ ਰੂਪ ਧਾਰਨ ਕਰਦਾ ਹੈ। ਆਪੈ ਮਧ ਲੀਨ ਪੁਨ ਕਰਹੀ। ਫਿਰ ਆਪਣੇ ਵਿੱਚ ਹੀ ਸਭ ਨੂੰ ਲੀਨ ਕਰ ਲੈਂਦਾ ਹੈ। ਇਨ ਮੈਂ ਸ੍ਰਿਸ਼ਟ ਸੋ ਦਸ ਅਵਤਾਰਾ। ਇਹਨਾਂ ਅਵਤਾਰਾਂ ਵਿੱਚੋਂ ਸ੍ਰਿਸ਼ਟੀ ਉੱਤੇ ਦਸ ਅਵਤਾਰ ਹੋਏ ਹਨ। ਜਿਨ ਮੈਂ ਰਮਿਆ ਰਾਮ ਹਮਾਰਾ। ਜਿਨ੍ਹਾਂ ਵਿੱਚ ਸਾਡਾ ਪ੍ਰਭੂ ਰਾਮ ਰਮਣ ਕਰ ਰਿਹਾ ਹੈ। ਅਨੰਤ ਚਤੁਰਦਸ ਗਣ ਅਵਤਾਰ। ਇਹਨਾਂ ਤੋਂ ਭਿੰਨ ਚੌਦਾਂ ਅਵਤਾਰ ਹੋਰ ਵੀ ਗਿਣੇ ਗਏ ਹਨ। ਕਹੋ ਜੋ ਤਿੰਨ ਤਿੰਨ ਕੀਏ ਅਖਾਰ। ਉਹਨਾਂ ਕੀ ਕੀ ਲੀਲਾ ਕੀਤੀ ਉਸ ਦਾ ਕਥਨ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।